ਸੈਮੀ ਆ ਗਿਆ ਛੋਟਾ ਇੱਕ ਹੋਰ।
ਦੱਸ, ਤੂੰ ਚੁੱਪ ਕਰ, ਚੁੱਪ ਕਰ।
ਸੈਮੀ ਆ ਗਿਆ ਗਾਇਸ, ਛੋਟਾ ਇੱਕ ਹੋਰ ਸੈਮੀ ਆ ਗਿਆ।
ਕੱਟ ਦੇ।
ਖੁਸ਼ੀ, ਕਿਵੇਂ ਦਾ ਲੱਗ ਰਿਹਾ?
ਮੈਂ ਐਕਸਪਲੇਨ ਨਹੀਂ ਕਰ ਸਕਦੀ, ਮੈਂ ਤੇ ਖੁਸ਼ ਰੋ ਰਹੀ ਹੈ। ਇੱਕੋ ਜਿਹਾ ਭੱਜ ਕੇ ਤੇ ਗੁੱਲੂ ਮੁੱਲੂ ਬੇਬੀ।
ਸਤਿ ਸ਼੍ਰੀ ਅਕਾਲ ਜੀ। Mr Mrs Narula ਨੂੰ ਪਿਆਰ ਤੇ ਸਪੋਰਟ ਕਰਨ ਵਾਲੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਦੇਣਾ। ਸੈਮ ਅਤੇ ਰੀਤ ਨੂੰ ਚਾਹਣ ਵਾਲਿਆਂ ਨੂੰ ਬਹੁਤ ਹੀ ਬੇਸਬਰੀ ਨਾਲ ਵੇਟ ਸੀ ਕਿ ਕਦੋਂ ਰੀਤ ਘਰੇ ਬੇਬੀ ਹੋਵੇਗਾ। ਸੋ ਤੁਹਾਨੂੰ ਦੱਸ ਦਈਏ ਕਿ ਫਾਈਨਲੀ ਰੀਤ ਅਤੇ ਸੈਮ ਪੇਰੈਂਟਸ ਬਣ ਚੁੱਕੇ ਨੇ। ਉਹਨਾਂ ਦੇ ਘਰੇ ਇੱਕ ਬਹੁਤ ਹੀ ਪਿਆਰੇ ਜਿਹੇ ਬੱਚੇ ਨੇ ਜਨਮ ਲਿਆ ਹੈ ਅਤੇ ਇਸ ਦੇ ਨਾਲ ਉਹਨਾਂ ਨੇ ਇਹ ਵੀ ਰਿਵੀਲ ਕਰ ਦਿੱਤਾ ਹੈ ਕਿ ਉਹਨਾਂ ਦੇ ਘਰੇ Baby Boy ਨੇ ਜਨਮ ਲਿਆ ਹੈ। ਰੀਤ ਅਤੇ ਸੈਮ ਲਗਾਤਾਰ ਆਪਣੇ ਚਾਹਣ ਵਾਲਿਆਂ ਨੂੰ ਅਪਡੇਟਸ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਸੈਮ ਅਤੇ ਰੀਤ ਨੇ ਆਪਣੇ ਬੇਬੀ ਨਾਲ ਸੋਸ਼ਲ ਮੀਡੀਆ ਅਕਾਊਂਟ ਉੱਤੇ ਇੱਕ ਰੀਲ ਸ਼ੇਅਰ ਕੀਤੀ, ਜਿਹਦੇ ਵਿੱਚ ਕਿ ਰੀਤ ਅਤੇ ਸੈਮ ਬਹੁਤ ਜ਼ਿਆਦਾ ਖੁਸ਼ ਦਿਖਾਈ ਦੇ ਰਹੇ ਸੀ। ਸੈਮ ਨੇ ਆਪਣੇ ਬੇਟੇ ਨੂੰ ਚੱਕਿਆ ਹੋਇਆ ਸੀ। ਤੁਸੀਂ ਵੀ ਕਮੈਂਟ ਕਰਕੇ ਰੀਤ ਅਤੇ ਸੈਮ ਨੂੰ ਵਧਾਈਆਂ ਜ਼ਰੂਰ ਦੇਣਾ ਉਹਦੇ ਨਿਊ ਬੋਰਨ ਬੇਬੀ ਵਾਸਤੇ। ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।
ਬॉय ਹੋ ਗਿਆ, ਵਧਾਈਆਂ ਕੁੜੀਓ।
ਵਧਾਈਆਂ ਸਾਰੀਆਂ ਭੂਆ ਨੂੰ।
ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਭਾਈ। ਅਸੀਂ ਤੇ ਬਾਹਰ ਹੀ ਆ, ਭਾਜੀ ਭੱਜ ਗਏ ਭਾਬੀ ਕੋਲ ਦੱਸ ਕੇ।